ਅੱਜ ਦੀਪਿਕਾ ਬੁੱਕ ਬੈਂਕ garhshankar ਦੇ ਹਰਬੰਸ ਰਾਣਾ ਅਤੇ ਦੀਪਿਕਾ ਰਾ- ਉਹਨਾਂ ਦੀ ਬੇਟੀ ਦੀਪਿਕਾ ਰਾਣਾ ਵੱਲੋਂ ਸਾਡੇ ਸਕੂਲ ਦੇ ਬੱਚਿਆਂ ਨੂੰ ਕਾਪੀਆਂ, ਸਟੇਸ਼ਨਰੀ ਦਾ ਸਮਾਨ ਤੇ ਕੁਝ ਖਾਣ ਪੀਣ ਦਾ ਸਮਾਨ ਵੰਡਿਆ ਗਿਆ। ਇਸ ਲਈ ਅਸੀਂ ਇਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹਾਂ। Thank you. ਇਸ ਸਭ ਲਈ, ਇਹ ਸਮਾਨ ਨੂੰ ਦੇਣ ਲਈ ਸਾਡੇ ਸਕੂਲ ਦੇ ਵਿੱਚ ਸਾ- ਲਲਿਤ ਸੋਨੀ ਜੀ ਸਾਡੇ ਵਿਚਕਾਰ ਆਏ ਆ। ਉਹਨਾਂ ਨੇ ਬੱਚਿਆਂ ਨੂੰ ਇਹ ਸਮਾਨ ਵੰਡਿਆ। ਇਸ ਕਰਕੇ ਅਸੀਂ ਉਹਨਾਂ ਦੇ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ। Thank.